ਕਿਸੇ ਰੋਸ਼ਨ ਜ਼ਮੀਰ ਦਾ ਸਿਵਾ ਬਲਿਆ, ਜਿਵੇਂ ਹੋਈ ਸ਼ਮਸ਼ਾਨ ਵਿੱਚ ਸ਼ਮ੍ਹਾ ਰੋਸ਼ਨ। ਉਹ ਤਾਂ ਸਿਰਫ ਹੈ ਸੀਨਿਆਂ ਵਿੱਚ ਬਲਦੀ, ਜਿਹੜੀ ਰਹੇ ਤੂਫਾਨ ਵਿੱਚ ਸ਼ਮ੍ਹਾ ਰੋਸ਼ਨ। ਦੋਸਤੋ, ਸ਼ਾਇਰੀ ਉਹ ਸ਼ਮ੍ਹਾ ਹੈ ਜੋ ਤੂਫਾਨਾਂ ਵਿੱਚ ਵੀ ਬਲਦੀ ਰਹਿੰਦੀ ਹੈ, ਕਿਉਂਕਿ ਇਹ ਸੀਨਿਆਂ ਦੇ ਅੰਦਰ ਬਾਹਰ ਬਲਦੀ ਹੈ। ਸੀਨਿਆਂ ਦੇ ਅੰਦਰ ਬਾਹਰ ਬਲਦੀ ਸ਼ਮ੍ਹਾ ਵਰਗੀ ਹੀ ਸ਼ਾਇਰੀ ਹੈ ਉਸ ਕਿਤਾਬ ਦੀ ਜਿਸ ਦਾ ਅਸੀਂ ਅੱਜ ਜ਼ਿਕਰ ਕਰਨਾ ਹੈ। ਕਿਤਾਬ ਦਾ ਨਾਮ ਹੈ ਨੀਰੋ ਦੀ ਬੰਸਰੀ। ਆਓ ਸੁਣਦੇ ਹਾਂ ਇਸ ਕਿਤਾਬ ਦੇ ਰਚਨਾਕਾਰ ਕਵੀ ਭਗਵਾਨ ਢਿੱਲੋਂ ਅਤੇ ਇੱਕ ਹੋਰ ਪਿਆਰੇ ਕਵੀ ਤ੍ਰੈਲੋਚਨ ਲੋਚੀ ਦੇ ਦਰਮਿਆਨ ਉਸ ਕਿਤਾਬ ਬਾਰੇ ਇੱਕ ਬਾਤਚੀਤ।
ਪਿਆਰੇ ਦੋਸਤੋ, ਅੱਜ ਅਸੀਂ ਜਿਸ ਪੁਸਤਕ ਬਾਰੇ ਚਰਚਾ ਕਰਨ ਜਾ ਰਹੇ ਹਾਂ, ਉਸ ਪੁਸਤਕ ਦਾ ਨਾਮ ਹੈ ਨੀਰੋ ਦੀ ਬੰਸਰੀ, ਤੇ ਨੀਰੋ ਦੀ ਬੰਸਰੀ ਦੇ ਸ਼ਾਇਰ ਭਗਵਾਨ ਢਿੱਲੋਂ ਸਾਡੇ ਵਿੱਚ ਸ਼ਾਮਲ ਨੇ। ਕਹਿੰਦੇ ਨੇ ਕਿ ਜਦੋਂ ਰੋਮ ਜਲ ਰਿਹਾ ਸੀ ਤਾਂ ਨੀਰੋ ਬੰਸਰੀ ਵਜਾ ਰਿਹਾ ਸੀ, ਤੇ ਭਗਵਾਨ ਢਿੱਲੋਂ ਵਾਸਤੇ ਨੀਰੋ ਕੌਣ ਹੈ? ਅੱਜ ਵਿਚਾਰ ਚਰਚਾ ਵਿੱਚ ਇਹ ਅਸੀਂ ਉਹਨਾਂ ਤੋਂ ਪੁੱਛਾਂਗੇ। ਤੇ ਭਗਵਾਨ ਜੀ, Adbi Darwaza ਵਿੱਚ ਆਉਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਪਹਿਲਾ ਕੁਐਸਚਨ ਇਹ ਹੈ ਕਿ ਤੁਹਾਡੀ ਇਹ ਜਿਹੜੀ ਕਿਤਾਬ ਨੀਰੋ ਦੀ ਬੰਸਰੀ ਹੈ, ਇਸ ਨੂੰ ਲਿਖਣ ਦਾ ਜਿਹੜਾ ਵਿਚਾਰ ਹੈ ਉਹ ਤੁਹਾਡੇ ਮਨ ਵਿੱਚ ਕਦੋਂ ਆਇਆ?
ਧੰਨਵਾਦ ਲੋਚੀ ਸਾਹਿਬ। ਲੋਚੀ ਸਾਹਿਬ, ਇਹ ਉਹ ਸਮਾਂ ਸੀ ਜਦੋਂ ਹਿੰਦ ਪਾਕ ਦਰਮਿਆਨ ਕਾਰਗਲ ਦਾ ਯੁੱਧ ਛਿੜ ਚੁੱਕਿਆ ਸੀ। ਸਰਹੱਦ ਦੇ ਉਸ ਪਾਰ ਤੇ ਇਸ ਪਾਰ ਦੋਵੇਂ ਪਾਸੇ ਮਾਵਾਂ ਦੇ ਪੁੱਤਾਂ ਨੂੰ ਤੋਪਾਂ ਦਾ ਚਾਰਾ ਬਣਾ ਰਿਹਾ ਸੀ। ਤਾਂ ਮੈਂ ਸਮਝਦਾ ਕਿ ਉਹ ਇੱਕ ਅਜਿਹਾ ਸਮਾਂ ਸੀ ਕਿ ਉਹ ਜਿਹੜਾ ਨੀਰੋ ਸੀ ਉਹ ਉਸ ਪਾਸੇ ਵੀ ਨਹੀਂ, ਇਸ ਪਾਸੇ ਵੀ ਸੀ।
ਇਸ ਕਿਤਾਬ ਨੂੰ ਲਿਖਣ ਦੇ ਪਿੱਛੇ ਕੀ ਕਾਰਨ ਨੇ?
ਲੋਚੀ ਸਾਹਿਬ, ਇਸ ਕਿਤਾਬ ਲਿਖਣ ਪਿੱਛੇ ਮੇਰਾ ਇੱਕੋ ਤੇ ਸਿਰਫ ਇੱਕੋ ਮਨੋਰਥ ਇਹ ਸੀ ਕਿ ਆਮ ਜਨਤਾ ਸੰਸਾਰ ਅਮਰ ਵਿੱਚ ਵਿਸ਼ਵਾਸ ਪੈਦਾ ਕਰੇ, ਜੰਗਬਾਜ਼ਾਂ ਪ੍ਰਤੀ ਨਫ਼ਰਤ ਪੈਦਾ ਹੋਵੇ, ਤੇ ਦੂਸਰਾ ਮੇਰਾ ਇੱਕ ਮਨੋਰਥ ਇਹ ਸੀ ਕਿ ਹਿੰਦ ਤੇ ਪਾਕਿਸਤਾਨ ਵਿੱਚ ਸਦਭਾਵਨਾ ਵਾਲਾ ਮਨੋਰਥ ਪੈਦਾ ਹੋਵੇ।
ਭਗਵਾਨ ਜੀ, ਤੁਹਾਡੀ ਇਸ ਪੁਸਤਕ ਵਿੱਚ ਇੱਕ ਕਵਿਤਾ ਹੈ ਕਠਪੁਤਲੀਏ ਪੀਰ, ਬੜੀ ਹੀ ਚਰਚਿਤ ਕਵਿਤਾ ਹੈ ਉਹ। ਮੈਂ ਇਸ ਦਾ ਪਿਛੋਕੜ ਜਾਣਨਾ ਚਾਹਾਂਗਾ, ਤੁਹਾਡੇ ਇਸ ਕਵਿਤਾ ਬਾਰੇ ਕੀ ਪ੍ਰਭਾਵ ਨੇ?
ਲੋਚੀ ਸਾਹਿਬ, ਜਿਵੇਂ ਤੁਸੀਂ ਦੇਖਿਆ ਹੋਣਾ ਕਠਪੁਤਲੀਆਂ ਦਾ ਨਾਚ, ਉਸ ਨਾਚ ਦੇ ਪਿੱਛੇ ਤੁਹਾਨੂੰ ਇਹ ਨਜ਼ਰ ਆਏਗਾ ਕਠਪੁਤਲੀਆਂ ਖੁਦ ਨਹੀਂ ਨੱਚ ਰਹੀਆਂ ਤੇ ਐਕਚੁਅਲੀ ਉਹਦੇ ਪਿੱਛੇ ਕੋਈ ਅਦਿਸਤਾ ਹੱਥ ਹੁੰਦਾ ਹੈ। ਦਰਅਸਲ ਇਹ ਜਿਹੜੀ ਨਜ਼ਮ ਹੈ ਕਠਪੁਤਲੀ ਪੀਰ, ਮੈਂ ਉੱਤਰ ਆਧੁਨਿਕਤਾ ਦੇ ਜੋ ਧੂਤੂ ਹਨ ਉਹਨਾਂ ਦੇ ਉੱਤੇ ਬਹੁਤ ਵੱਡਾ ਤਕੜਾ ਕਸਾਕਸ ਕੀਤਾ ਹੈ। ਤੇ ਮੈਂ ਸਮਝਦਾ ਜੇ ਉੱਤਰ ਆਧੁਨਿਕਤਾਵਾਦੀ ਹਨ ਉਹ ਸਾਡੀ ਕਲਾਸ ਸਟਰਗਲ ਨੂੰ ਉਹ ਢਾਹ ਲੈ ਰਹੇ ਹਨ। ਉਹ ਉੱਤਰ ਆਧੁਨਿਕਤਾ ਤਾਂ ਸਵਾਲ ਹੀ ਪੈਦਾ ਨਹੀਂ ਹੋ ਜਾਂਦਾ। ਪਹਿਲਾਂ ਤਾਂ ਸਾਡਾ ਮੁਲਕ ਆਧੁਨਿਕ ਹੀ ਨਹੀਂ ਹੋਇਆ ਤੇ ਉੱਧਰ ਆਧੁਨਿਕਤਾ ਵਾਲੀ ਗੱਲ ਤਾਂ ਅਜੇ ਦਿੱਲੀ ਦੂਰ ਵਾਲੀ ਗੱਲ ਹੈ, ਕਿਉਂਕਿ ਅਜੇ ਤਾਂ ਸਾਡਾ ਮੁਲਕ ਅਜੇ ਵੀ ਗਰੀਬੀ ਰੇਖਾ ਤੋਂ ਹੇਠਾਂ ਜਾ ਰਿਹਾ ਹੈ। ਜੇ ਆਪਾਂ ਗੱਲ ਲੜੀ ਪਈਏ, ਉਹਨਾਂ ਦੀ ਵੀ ਗੱਲ ਵਿੱਚ ਕੋਈ ਵਜ਼ਨ ਹੋਏਗਾ। ਜਿਵੇਂ ਵਾਲਟੇਅਰ ਮੌਂਟੈਸਕਿਊ ਨੂੰ ਕਹਿੰਦਾ ਵੀ ਮੈਂ ਤੁਹਾਡੀ ਗੱਲ ਜੋ ਕਹੀ ਹੈ, ਭਾਵੇਂ ਮੈਂ ਉਹਦੇ ਨਾਲ ਮੁਤਫਿਕ ਨਹੀਂ, ਪਰ ਫਿਰ ਵੀ ਜੋ ਗੱਲ ਤੁਸੀਂ ਕਹੀ ਆ, ਮੈਂ ਉਹ ਗੱਲ ਕਹਿਣ ਦੀ ਜੋ ਤੁਹਾਡਾ ਅੰਦਾਜ਼ ਹੈ, ਜੋ ਤੁਹਾਡਾ ਉਹਦੇ ਵਿਸ਼ਵਾਸ ਹੈ, ਉਹਨੂੰ ਮੈਂ ਫੁੱਲੀ ਆਨਰ ਕਰਦਾ ਹਾਂ। ਜੇ ਆਪਾਂ ਹੋਰ ਗੱਲ ਨਿਬੇੜੀਏ ਤਾਂ ਜਿਵੇਂ ਇੱਕ ਵਾਰ ਬਾਦਸ਼ਾਹ ਫਰੁਖਸੀਅਰ ਨੇ ਗੁਰੂ ਗੋਬਿੰਦ ਸਿੰਘ ਨੂੰ ਕਿਹਾ ਸੀ, ਇਸ ਮਨੋਰਥ ਨਾਲ ਇਹ ਪੁੱਛਿਆ ਕਿ ਮਜ਼ਹਬ ਤੁਹਾਡਾ ਚੰਗਾ ਹੈ ਕਿ ਜਾਂ ਸਾਡਾ? ਉਹਨੇ ਕਿਹਾ ਸੀ, ਗੁਰੂ ਗੋਬਿੰਦ ਸਿੰਘ, ਮਜ਼ਹਬ ਆਪਕਾ ਖੂਬ ਕਿ ਹਮਾਰਾ ਖੂਬ? ਤਾਂ ਗੁਰੂ ਗੋਬਿੰਦ ਸਿੰਘ ਨੇ ਸਿੱਧਾ ਜਵਾਬ ਦਿੱਤਾ ਕਿ ਮਜ਼ਹਬ ਆਪਕੋ ਆਪ, ਤੁਮਕੋ ਤੁਮਾਰਾ ਖੂਬ ਔਰ ਹਮਕੋ ਹਮਾਰਾ ਖੂਬ। ਠੀਕ ਹੈ, ਉਹਨਾਂ ਦੀ ਗੱਲ ਵਿੱਚ ਵੀ ਤਾਂ ਕੋਈ ਨਾ ਕੋਈ ਵਿਵੇਕ ਹੋਵੇਗਾ, ਕੋਈ ਨਾ ਕੋਈ ਤਰਕ ਹੋਵੇਗਾ। ਪਰ ਜਿੱਥੋਂ ਤੱਕ ਮੇਰਾ ਵਿਸ਼ਵਾਸ ਹੈ, ਇਹ ਸਾਡੇ ਕਲਾਸ ਸਟਰਗਲ ਨੂੰ ਢਾਹ ਲਾਉਣ ਦੀ ਖਾਤਰ ਇੱਕ ਸੋਚੀ ਸਮਝੀ ਬੁੱਧੀਜੀਵੀਆਂ ਦੀ ਚਾਲ ਹੈ।
ਭਗਵਾਨ ਜੀ, ਨੀਰੋ ਦੀ ਬੰਸਰੀ ਦਾ ਨਾਟਕੀ ਰੂਪ ਵੀ ਹੋ ਚੁੱਕਾ ਹੈ, ਲੋਕਾਂ ਨੇ ਇਸ ਨੂੰ ਬਹੁਤ ਸਰਾਹਿਆ ਹੈ। ਤੁਹਾਡਾ ਇਸ ਬਾਰੇ ਕੀ ਵਿਚਾਰ ਹੈ?
ਲੋਚੀ ਸਾਹਿਬ, ਇਹ ਨਾਟਕ ਦੀ ਜਿਹੜੀ ਅਡੈਪਟੇਸ਼ਨ ਹੋਈ ਆ, ਸਿਰਜਣਾ ਆਰਟ ਗਰੁੱਪ ਰਾਏਕੋਟ ਨੇ ਕੀਤੀ ਹੈ, ਜਿਸ ਦੇ ਮੁਖੀ ਸਨ ਸੋਮਪਾਲ ਹੀਰਾ, ਜੋ ਬੜੇ ਅੱਛੇ ਰੰਗਕਰਮੀ ਹਨ। ਉਸ ਦੇ ਵਿੱਚ ਨਾਟਕ ਵਿੱਚ ਮੇਰੀ ਵੀ ਬੇਟੀ ਨੇ ਕੰਮ ਕੀਤਾ ਹੈ, ਕਮਲ ਢਿੱਲੋਂ ਨੇ।
ਪੰਜਾਬੀ ਦੀਆਂ ਆਮ ਪੁਸਤਕਾਂ ਬਾਰੇ ਆਲੋਚਕਾਂ ਦੇ ਕੋਈ ਵਧੀਆ ਵਿਚਾਰ ਨਹੀਂ ਹੁੰਦੇ ਤੇ ਮੈਂ ਇਹ ਪੁੱਛਣਾ ਚਾਹੁੰਦਾ ਹਾਂ ਕਿ ਤੁਹਾਡੀ ਜਿਹੜੀ ਕਿਤਾਬ ਹੈ ਨੀਰੋ ਦੀ ਬੰਸਰੀ, ਇਹਨਾਂ ਨੂੰ ਆਲੋਚਕਾਂ ਨੇ ਕਿਸ ਤਰ੍ਹਾਂ ਲਿਆ ਹੈ? ਹਾਲਾਂਕਿ ਬੜੀ ਚਰਚਿਤ ਕਿਤਾਬ ਹੈ, ਮੈਂ ਤੁਹਾਥੋਂ ਇਹ ਪੁੱਛਣਾ ਚਾਹਾਂਗਾ।
ਲੋਚੀ ਸਾਹਿਬ, ਬੜਾ ਅੱਛਾ ਸਵਾਲ ਆ। ਆਮ ਤੌਰ 'ਤੇ ਆਲੋਚਕਾਂ ਵਿੱਚ ਨਾ ਇੱਕ ਰਾਮਕਾਰ ਖਿੱਚੀ ਹੋਈ ਹੈ। ਉਹ ਇਸ ਤਰ੍ਹਾਂ ਹੈ ਜਿਵੇਂ ਕਿਸੇ ਨਾ ਸਾਧ ਦਾ ਡੇਰਾ ਹੋਵੇ ਜਾਂ ਕੋਈ ਮੱਠ ਹੋਵੇ, ਜਿਹੜੇ ਉੱਥੇ ਚੌਂਕੀਆਂ ਭਰਨ ਜਾਂਦੇ ਹੁੰਦੇ ਹਨ, ਉਹਨਾਂ ਦੀ ਹੀ ਚਰਚਾ ਕਰਦੇ ਹਨ। ਪਰ ਮੈਂ ਅਜਿਹੇ ਜਿਹੜੀ ਮੱਠਬਾਜ਼ੀ ਹੈ ਪੰਜਾਬੀ ਸਾਹਿਤ ਵਿੱਚ, ਮੈਂ ਉਸ ਨੂੰ ਦਾ ਪੂਰਾ ਨਿੰਦਕ ਹਾਂ ਅਤੇ ਮੈਨੂੰ ਇਸ ਗੱਲ ਵਿੱਚ ਕੋਈ ਕਹਿਣ ਦੀ ਝਿਜਕ ਨਹੀਂ, ਮੈਂ ਕਿਸੇ ਮੱਠ ਵਾਲੇ ਦੀ ਚੌਂਕੀ ਨਹੀਂ ਭਰੀ ਅਤੇ ਮੇਰਾ ਬੜਾ ਚੰਗਾ ਨੋਟਿਸ ਲੱਗਾ ਗਿਆ। ਜੇ ਮੈਂ ਨਾਂ ਵੀ ਲੈ ਦੇਵਾਂ ਕਿੰਨਾ ਨੋਟਿਸ ਆ, ਮੈਂ ਹਰਮਿੰਦਰ ਪੰਡਾਲ, ਤਸਕੀਨ, ਡਾਕਟਰ ਬ੍ਰਹਿਮ ਜਗਦੀਸ਼, ਡਾਕਟਰ ਗੁਲਜ਼ਾਰ ਮੁਹੰਮਦ ਗੌਰੀਆ, ਪ੍ਰੋਫੈਸਰ ਰਮਨ, ਇਹਨਾਂ ਨੇ ਬਹੁਤ ਹੀ ਵਧੀਆ ਨੋਟਿਸ ਲਿਆ ਹੈ ਅਤੇ ਮੈਂ ਇਹਨਾਂ ਤੋਂ ਬਹੁਤ ਸੰਤੁਸ਼ਟ ਹਾਂ।
ਭਗਵਾਨ ਜੀ, ਤੁਹਾਡੀ ਇਸ ਕਿਤਾਬ ਵਿੱਚ ਇੱਕ ਨਜ਼ਮ ਹੈ ਕੁੜੀ ਗੁਜਰਾਤ ਦੀ, ਇਸ ਬਾਰੇ ਤੁਹਾਡੀ ਕੀ ਸੋਚ ਹੈ?
ਲੋਚੀ ਸਾਹਿਬ, ਪੰਜਾਬ ਵਿੱਚ ਬੜੀ ਵਲਗਰ ਕਿਸਮ ਦੀ ਗਾਇਕੀ ਆਮ ਪੇਸ਼ ਕੀਤੀ ਜਾ ਰਹੀ ਹੈ, ਜਿਸ ਨੂੰ ਬੜੀ ਪਾਪੂਲਰ ਗੀਤਕਾਰੀ ਕਿਹਾ ਜਾਂਦਾ ਹੈ। ਦਰਅਸਲ ਉਹ ਪਾਪੂਲਰ ਗੀਤਕਾਰੀ ਹੈ ਨਹੀਂ, ਹੈ ਤੇ ਉਹ ਨਿੰਦਣਯੋਗ ਹੀ। ਤੁਸੀਂ ਪਿੱਛੇ ਜਿਹੇ ਸੁਣਿਆ ਹੋਣਾ, ਆਮ ਗੀਤ ਬੜਾ ਮਸ਼ਹੂਰ ਹੋਇਆ ਸੀ ਕਿ ਦਿਲ ਲੈ ਗਈ ਕੁੜੀ ਗੁਜਰਾਤ ਦੀ, ਪਰ ਉਸ ਨੂੰ ਮੈਂ ਆਪਣੇ ਹੀ ਨਜ਼ਰੀਏ ਤੋਂ ਦੇਖਿਆ ਹੈ। ਜਦੋਂ ਗੋਧਰਾ ਕਾਂਡ ਤੋਂ ਬਾਅਦ ਹਿੰਦੂ ਮੁਸਲਮਾਨ ਫਸਾਦ ਗੁਜਰਾਤ ਵਿੱਚ ਭੜਕ ਪਏ, ਤਾਂ ਦੋਹਾਂ ਧਿਰਾਂ ਦੀਆਂ ਬੀਬੀਆਂ, ਚਾਹੇ ਉਹ ਸਲਮਾ ਸੀ ਚਾਹੇ ਸੀਤਾ ਸੀ, ਦੋਹਾਂ ਧਿਰਾਂ ਨੇ ਬੜੀ ਬੇਹੁਰਮਤੀ ਕੀਤੀ ਤੇ ਇਸ ਤਰ੍ਹਾਂ ਉਹ ਦੋਨੇ ਗੁਜਰਾਤ ਦੀਆਂ ਕੁੜੀਆਂ ਸ਼ਰਨਾਰਥੀ ਕੈਂਪਾਂ 'ਚ ਰੁਲਦੀਆਂ ਰਹੀਆਂ। ਤੇ ਮੈਂ ਉਹਦੇ ਵਿੱਚ ਇੱਕ ਨਜ਼ਰੀਆ ਦਿੱਤਾ ਵੀ ਜੇ ਤੁਸੀਂ ਵਾਕਿਆ ਹੀ ਗੁਜਰਾਤ ਦੀ ਕੁੜੀ ਦਾ ਦਿਲ ਜਿੱਤਣਾ ਤਾਂ ਸ਼ਰਨਾਰਥੀ ਕੈਂਪਾਂ 'ਚ ਰੁਲਦੀਆਂ ਦੋਨਾਂ ਬੀਬੀਆਂ ਨੂੰ ਜਾ ਕੇ ਦਿਲ ਜਿੱਤੋ, ਫਿਰ ਦਿਲ ਦੀ ਕੁੜੀ ਗੁਜਰਾਤ ਦੀ ਦਿਲ ਲੈ ਜਾਏਗੀ ਨਾ, ਤਾਂ ਉਹਦੇ ਵਿੱਚ ਕੋਈ ਤੁਹਾਨੂੰ ਕੋਈ ਮਿਹਣਾ ਨਹੀਂ ਲੱਗੇਗਾ।
ਹਾਂ ਭਗਵਾਨ ਜੀ, ਇਸ ਨੀਰੋ ਦੀ ਬੰਸਰੀ ਵਿੱਚ ਤੁਹਾਡੀ ਇੱਕ ਹੋਰ ਬੜੀ ਹੀ ਖੂਬਸੂਰਤ ਕਵਿਤਾ ਹੈ, ਕੁਕਨਸ ਦਾ ਜਨਮ। ਇਹ ਕਵਿਤਾ ਤੁਸੀਂ ਕਿਹੜੇ ਪਲਾਂ ਵਿੱਚ ਲਿਖੀ, ਇਸ ਬਾਰੇ ਵੀ ਸਾਨੂੰ ਥੋੜ੍ਹਾ ਜਿਹਾ ਦੱਸੋਗੇ?
ਲੋਚੀ ਸਾਹਿਬ, ਇੱਕ ਮਿੱਥ ਹੈ ਕਿ ਕੂਕਨਸ ਇੱਕ ਅਜਿਹਾ ਪੰਛੀ ਹੈ ਜੋ ਆਪਣੀ ਹੀ ਅੱਗ ਵਿੱਚ ਜਲ ਕੇ ਮਰ ਜਾਂਦਾ ਤੇ ਆਪਣੀ ਹੀ ਰਾਖ ਚੋਂ ਦੁਬਾਰੇ ਪੈਦਾ ਹੋ ਜਾਂਦਾ। ਪਿੱਛੇ ਜਿਹੇ ਅਸੀਂ ਸਾਰੇ ਪੰਜਾਬ ਨੇ ਬੜਾ ਸੰਤਾਪ ਹੰਢਾਇਆ। ਅੱਤਵਾਦ ਦੇ ਦੌਰਾਨ ਤੁਹਾਨੂੰ ਪਤਾ ਕਿ ਸਾਡੀਆਂ ਕਿਵੇਂ ਨੀਂਦਾਂ ਚੁਰਾ ਲਈਆਂ ਗਈਆਂ ਸਨ। ਤੇ ਮੈਂ ਸਮਝਦਾ ਤੇ ਉਹ ਇੱਕ ਦੁਬਾਰੇ ਇੱਕ ਕੂਕਨਸ ਦਾ ਜਿਹੜਾ ਜਨਮ ਹੋਇਆ, ਪੰਜਾਬ ਫੇਰ ਹੱਸਣ ਖੇਡਣ ਲੱਗ ਗਿਆ, ਉਹਦੇ ਪਿੱਛੇ ਕਿਸੇ ਹੋਰ ਧਿਰ ਦਾ ਹੱਥ ਨਹੀਂ ਹੈ। ਤੇ ਮੈਂ ਸਮਝਦਾ ਉਹ ਕੂਕਨਸ ਨੂੰ ਦੁਬਾਰੇ ਜਿੰਦਾ ਕਰਨ ਵਿੱਚ ਸਾਡੇ ਅਦੀਬਾਂ ਦਾ ਹੀ ਰੋਲ ਹੈ। ਤੇ ਤਾਂ ਹੀ ਉਹ ਜਿਹੜਾ ਸਾਡਾ ਕੂਕਨਸ ਸੀ, ਕੂਕਨਸ ਨੂੰ ਮੈਂ ਪੰਜਾਬ ਦੇ ਚਿੰਨ੍ਹ ਵਜੋਂ ਵਰਤਿਆ ਹੈ ਜੋ ਦੁਬਾਰਾ ਹੱਸਣ ਖੇਡਣ ਲੱਗਿਆ ਹੈ। ਤੇ ਮੈਂ ਸਮਝਦਾ ਪੰਜਾਬ ਇੱਕ ਕੂਕਨਸ ਸੀ, ਉਹ ਦੁਬਾਰੇ ਆਪਣੀ ਰਾਖ ਚੋਂ ਫਿਰ ਪੈਦਾ ਹੋ ਗਿਆ ਹੈ ਤੇ ਦੁਬਾਰਾ ਅਸੀਂ ਫਿਰ ਹੱਸਣ ਖੇਡਣ ਉਵੇਂ ਹੀ ਭੰਗੜੇ ਰੀਝਾਂ ਪਾਉਣ ਲੱਗੇ ਹਾਂ।
ਪਿਆਰੇ ਦੋਸਤੋ, ਕੁੱਲ ਮਿਲਾ ਕੇ ਇਸ ਪੁਸਤਕ ਦੀ ਚਰਚਾ ਕਰਦਿਆਂ ਇਹ ਮਹਿਸੂਸ ਹੋਇਆ ਹੈ ਕਿ ਇਹ ਰਚਨਾ ਪੀੜਤ ਲੋਕਾਂ ਨੂੰ ਜਾਗਰੂਕ ਕਰਦੀ ਇੱਕ ਸਮਰੱਥ ਰਚਨਾ ਹੈ। ਧੰਨਵਾਦ ਤੇ ਮੈਂ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਭਗਵਾਨ ਢਿੱਲੋਂ ਜੀ, ਤੁਸੀਂ ਅਦਬੀ ਦਰਵਾਜ਼ੇ ਵਿੱਚ ਆਏ ਤੇ ਪਾਠਕਾਂ ਨਾਲ, ਆਪਣੇ ਸਰੋਤਿਆਂ ਨਾਲ ਆਪਣੇ ਵਿਚਾਰ ਸਾਂਝੇ ਕੀਤੇ। ਤੁਹਾਡਾ ਬਹੁਤ ਬਹੁਤ ਧੰਨਵਾਦ।
ਲੋਚੀ ਸਾਹਿਬ, Adbi Darwaza ਰਾਹੀਂ ਮੈਨੂੰ ਆਪਣੀ ਗੱਲ ਕਹਿਣ ਦਾ ਇੱਕ ਮੰਚ ਪ੍ਰਦਾਨ ਹੋਇਆ ਹੈ, ਇਸ ਲਈ ਤੁਹਾਡਾ ਤੇ Adbi Darwaza ਦਾ ਬਹੁਤ ਬਹੁਤ ਧੰਨਵਾਦ।